ਹਾਂਜੀ ਪ੍ਰਧਾਨ ਜੀ, ਜੋ ਅੱਜ ਕਾਗਜ਼ ਦਾਖਲ ਕਰ ਰਹੇ ਨੇ, ਕੀ ਪ੍ਰੋਸੈਸ ਆ ਜੀ ਇਹਨਾਂ ਚੋਣਾਂ ਦਾ, ਜੋ ਸੁਸਾਇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ?
ਪ੍ਰੋਸੈਸ ਇਹ ਹੈ, ਇੱਕ ਤਾਂ ਬੰਦਾ ਕਲੀਅਰ ਹੋਣਾ ਚਾਹੀਦਾ, ਮਤਲਬ ਉਹਦਾ ਲੈਣ ਦੇਣ ਕਲੀਅਰ ਹੋਣਾ ਚਾਹੀਦਾ। ਉਹ ਵੋਟਰ ਹੁੰਦਾ ਅਸਲ 'ਚ। ਉਹ ਸਾਰੇ ਵੋਟਰਾਂ ਦੇ ਵਿੱਚੋਂ ਵੀ ਕੁਝ ਬੰਦੇ ਫਿਰ ਖੜੇ ਹੋ ਜਾਂਦੇ ਨੇ।
ਠੀਕ ਹੈ ਜੀ।
ਜਿਹੜੇ ਕਹਿੰਦੇ ਨੇ ਵੀ ਮਤਲਬ ਅਸੀਂ ਚੋਣ ਲੜਨੀ ਹੈ। ਉਹ ਚੋਣ ਲੜਨ ਦੇ ਲਈ ਪਹਿਲਾ ਪ੍ਰੋਸੈਸ ਇਹ ਹੁੰਦਾ ਵੀ ਉਹ ਕਾਗਜ਼ ਲੈਂਦੇ ਨੇ ਅੰਦਰੋਂ, ਫਾਰਮ ਹੁੰਦਾ ਇੱਕ, ਉਹ ਫਾਰਮ ਭਰਦੇ ਨੇ।
ਠੀਕ ਹੈ ਜੀ।
ਫਾਰਮ ਨੂੰ ਇੱਕ ਬੰਦਾ ਤਾਈਦ ਕਰਦਾ ਹੈ, ਇੱਕ ਤਸਦੀਕ ਕਰਦਾ ਹੈ, ਕੈਂਡੀਡੇਟ ਜਿਹੜਾ ਖੜਾ ਹੋਇਆ ਹੁੰਦਾ ਹੈ। ਉਹ ਤੋਂ ਬਾਅਦ ਫਿਰ ਉਹ ਫਾਰਮ ਅੰਦਰ ਦਿੱਤੇ ਜਾਂਦੇ ਨੇ। ਉਹ ਤੋਂ ਬਾਅਦ ਫਾਰਮਾਂ ਦੀ ਪੜਤਾਲ ਹੁੰਦੀ ਹੈ। ਫਾਰਮ ਜਿਹੜੇ ਭਰਨੇ ਨੇ ਤੇ ਅੰਦਰ ਦੇਣੇ ਨੇ, ਉਹਦਾ ਸਮਾਂ ਹੈਗਾ 9 ਤੋਂ 11 ਦਾ। ਜਿਹੜੀ ਪੜਤਾਲ ਹੈ ਉਹ ਹੋਊਗੀ 11 ਤੋਂ 11:30 ਵਜੇ ਤੱਕ ਪੜਤਾਲ ਹੋਊ। ਫਿਰ ਉਹ ਤੋਂ ਬਾਅਦ ਆਬਜੈਕਸ਼ਨਾਂ ਦਾ ਸਮਾਂ ਹੋਊਗਾ 1 ਵਜੇ ਤੱਕ। ਜਿਹਨੇ ਕਿਸੇ ਤੇ ਆਬਜੈਕਸ਼ਨ ਕਰਨਾ ਹੋਵੇ ਕੋਈ ਵੀ ਮੈਨੂੰ ਆਬਜੈਕਸ਼ਨ ਹੈ ਤੇ ਉਹ ਕਰ ਸਕਦਾ ਹੈ। ਉਹ ਤੋਂ ਬਾਅਦ ਆਬਜੈਕਸ਼ਨਾਂ ਦਾ ਅੱਧਾ ਘੰਟਾ ਜਿਹੜਾ।
ਹਾਂਜੀ ਪ੍ਰਧਾਨ ਜੀ, ਮੈਂ ਤਾਂ ਕਾਗਜ਼ ਦਾਖਲ ਹੋਣ ਤੋਂ ਬਾਅਦ ਕੀ ਪ੍ਰੋਸੈਸ ਆ ਜੀ ਫਿਰ?
ਕਾਗਜ਼ ਦਾਖਲ ਹੋਣ ਤੋਂ ਬਾਅਦ ਛਾਣਬੀਣ ਹੋਊ ਕਾਗਜ਼ਾਂ ਦੀ।
ਅੱਛਾ ਜੀ।
ਕੋਈ ਕਟਿੰਗ ਹੋਵੇ ਜਾਂ ਹਿੱਸੇਦਾਰੀ ਘੱਟ ਹੋਵੇ ਜਾਂ ਕੁਝ ਹੋਵੇ, ਉਹ ਫਿਰ ਚੈੱਕ ਕਰਦੇ ਨੇ, ਲੈਣ ਦੇਣ ਵੀ ਸਹੀ ਹੈ ਉਹਦਾ। ਉਹ ਛਾਣਬੀਣ ਤੋਂ ਬਾਅਦ ਫਿਰ ਹੁੰਦਾ 1 ਵਜੇ ਤੱਕ ਆਬਜੈਕਸ਼ਨਾਂ ਦਾ ਸਮਾਂ। ਆਬਜੈਕਸ਼ਨ ਇੱਕ ਦੂਜੇ ਤੇ ਲਾ ਸਕਦੇ ਨੇ, ਜਿਹਨੂੰ ਮਤਲਬ ਕੋਈ ਇਤਰਾਜ਼ ਹੋਵੇ ਕਿਸੇ ਤੇ। ਉਹ ਆਬਜੈਕਸ਼ਨ ਕੀ ਬਣਦੇ ਨੇ, ਉਹ ਸਾਹਮਣੇ ਲਿਖ ਕੇ ਲਾਇਆ ਹੋਇਆ ਚੋਣ ਪ੍ਰੋਗਰਾਮ, ਉਹਦੇ ਤੋਂ ਪੜ੍ਹ ਕੇ ਅਗਲਾ ਆਬਜੈਕਸ਼ਨ ਕਰ ਸਕਦਾ ਹੈ। ਉਹ ਤੋਂ ਬਾਅਦ ਆਬਜੈਕਸ਼ਨ ਕਰਨ ਤੋਂ ਬਾਅਦ ਫਿਰ ਆਊਗੀ ਕਾਗਜ਼ਾਂ ਦੀ ਵਾਪਸੀ। ਜਿੰਨੇ ਕਾਗਜ਼ ਭਰੇ ਉਹਨੇ ਫਿਰ ਜਿਹੜਾ ਵਾਪਸ ਲੈਣਾ ਚਾਹੁੰਦਾ ਹੋਵੇ ਉਹ ਵਾਪਸ ਲੈ ਸਕਦਾ, ਜਿਹੜੇ ਚੋਣ ਲੜਨਾ ਚਾਹੁੰਦੇ ਹੋਣ ਉਹ ਚੋਣ ਲੜ ਸਕਦੇ ਨੇ। ਉਹ ਤੋਂ ਬਾਅਦ ਫਿਰ ਜਦੋਂ ਮਤਲਬ ਕਾਗਜ਼ਾਂ ਦੀ ਵਾਪਸੀ ਹੋ ਗਈ, ਫਿਰ ਚੋਣ ਨਿਸ਼ਾਨ ਅਲਾਟ ਹੁੰਦੇ ਨੇ ਵੀ ਤੈਨੂੰ ਚੋਣ ਨਿਸ਼ਾਨ ਲੈ ਲਓ, 9 ਵਜੇ ਜੋ ਅਲਾਟ ਹੁੰਦੇ ਨੇ। ਚੋਣ ਨਿਸ਼ਾਨ ਜਦੋਂ ਬੰਦਾ ਲੈ ਲੈਂਦਾ ਹੈ, ਫਿਰ ਉਹ ਤੋਂ ਬਾਅਦ ਮਤਲਬ ਜਿਹੜਾ ਇਹ ਜ਼ੋਰ ਲੱਗਦਾ ਹੁੰਦਾ ਪਹਿਲਾਂ ਵੀ ਯਾਰ ਸਰਬਸੰਮਤੀ ਹੋ ਜਾਵੇ, ਵੋਟਾਂ ਨਾ ਪੈਣ, ਤਾਂ ਉਹ ਵੀ ਇੱਕ ਸਮਾਂ ਜਿਹੜਾ 4:30 ਵਜੇ ਤੱਕ ਦਾ ਹੈ। ਉਹ ਤੋਂ ਬਾਅਦ ਫਿਰ 5 ਵਜੇ ਸਮਾਪਤੀ ਹੋ ਜਾਂਦੀ ਅੱਜ। ਫਿਰ ਕੱਲ੍ਹ ਨੂੰ ਇੱਕ ਦਿਨ ਹੈ ਜਿਹੜਾ ਉਹ ਦਿੱਤਾ ਹੋਇਆ ਵੋਟਾਂ ਦੇ ਚੋਣ ਨਿਸ਼ਾਨ ਦਿਖਾਉਣ ਤੇ ਵੋਟਰਾਂ ਨੂੰ ਮਿਲਣ ਦਾ ਵੀ ਮੈਨੂੰ ਪਾਓ। ਉਹ ਫਿਰ ਕੱਲ੍ਹ ਦਾ ਦਿਨ, ਪਰਸੋਂ ਨੂੰ ਸਵੇਰੇ 9 ਵਜੇ ਵੋਟਾਂ ਨੇ ਜਿਹੜੀਆਂ ਉਹ ਪੈਣ ਲੱਗ ਜਾਂਦੀਆਂ।
ਜਿਹੜਾ ਮੇਨ ਪ੍ਰੋਸੈਸ ਅੱਜ ਸਾਰਾ ਦਿਨ ਚੱਲਣਾਗਾ?
ਹਾਂ, ਅੱਜ ਸਾਰਾ ਦਿਨ ਚੱਲਣਾ ਹੈ।
ਕੱਲ ਤਾਂ ਬਸ ਇਕੱਲੇ ਚੋਣ ਨਿਸ਼ਾਨ ਹੀ ਦੇਣਗੇ?
ਕੱਲ੍ਹ ਨੂੰ, ਅੱਜ ਚੋਣ ਨਿਸ਼ਾਨ ਦੇ ਦੇਣਗੇ।
ਅੱਛਾ ਜੀ।
ਉਹ ਚੋਣ ਨਿਸ਼ਾਨ ਲੈ ਕੇ ਫਿਰ ਬੰਦਾ ਕੱਲ੍ਹ ਦਾ ਦਿਨ ਤਾਂ ਉਹ ਵੋਟਰਾਂ ਨੂੰ ਮਿਲੂਗਾ ਆਪਦੇ ਆਪਦਿਆਂ ਨੂੰ ਵੀ ਮੈਨੂੰ ਪਾਓ, ਮੈਨੂੰ ਪਾਓ, ਮੈਨੂੰ ਪਾਓ, ਜਿਵੇਂ।
ਫਿਰ ਅੱਗੇ ਪ੍ਰਧਾਨ ਦੀ ਕਿਵੇਂ ਚੋਣ ਹੁੰਦੀ ਹੈ ਜੀ?
ਪ੍ਰਧਾਨ ਦੀ ਚੋਣ ਜਦੋਂ ਮੰਨ ਲਓ ਕੱਲ੍ਹ ਨੂੰ ਚੁਣੇ ਗਏ, 29 ਤਰੀਕ ਨੂੰ ਵੋਟਰ ਚੁਣੇ ਜਾਣ, ਮਤਲਬ 11 ਬੰਦੇ ਚੁਣੇ ਜਾਣਗੇ, ਜਿਹਦੇ ਚੋਂ ਇੱਕ ਐਸਸੀ ਹੈ, ਦੋ ਔਰਤਾਂ ਨੇ, ਬਾਕੀ ਜਨਰਲ ਚੋਂ ਨੇ।
ਹਾਂਜੀ। ਠੀਕ ਹੈ ਜੀ।
ਅੱਡੋ ਅੱਡ ਪਿੰਡਾਂ ਚੋਂ ਨੇ। ਜਿਵੇਂ ਛਾਜਲੇ ਦੀ ਸਰਬਸੰਮਤੀ ਹੋ ਗਈ, ਉੱਥੇ ਦੋ ਬੰਦੇ ਆਉਣੇ ਤੇ ਇੱਕ ਔਰਤ ਆਉਣੀ ਤੇ ਇੱਕ ਬੰਦਾ ਆਉਣਾ ਤੇ ਦੋਵਾਂ ਦੀ ਸਰਬਸੰਮਤੀ ਹੋ ਗਈ, ਉਹਨਾਂ ਦੇ ਜ਼ੋਨ ਦੀਆਂ ਵੋਟਾਂ ਨਹੀਂ ਪੈਂਦੀਆਂ ਫਿਰ।
ਹਾਂਜੀ।
ਜਿਵੇਂ ਕੋਠਿਆਂ ਵਾਲਾ, ਉਹਨਾਂ ਦੀ ਸਰਬਸੰਮਤੀ ਹੋ ਗਈ, ਉਹਨਾਂ ਦਾ ਜ਼ੋਨ ਅੱਡ ਹੈ, ਉਹਨਾਂ ਦੇ ਜ਼ੋਨ ਦੀਆਂ ਵੋਟਾਂ ਨਹੀਂ ਪੈਂਦੀਆਂ। ਛਾਜਲੀ ਹੈ ਜਿਹੜਾ, ਇਹਦੇ 'ਚ ਦੇਖੋ ਕੀ ਹੁੰਦਾ ਹੈ। ਫਿਰ ਜੇ ਸਰਬਸੰਮਤੀ ਹੋ ਗਈ ਫਿਰ ਤਾਂ ਵੋਟਾਂ ਪੈਣੀਆਂ ਨਹੀਂ, ਨਹੀਂ ਵੋਟਾਂ ਨੇ ਜਿਹੜੀਆਂ 29 ਤਰੀਕ ਨੂੰ ਪੈਣਗੀਆਂ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜਾਣਕਾਰੀ ਦੇਣ ਲਈ।
ਧੰਨਵਾਦ।
ਇਹੀ ਮੰਗ ਹੈ ਸਾਰਿਆਂ ਨੂੰ।
ਹਾਂਜੀ, ਆਪਣੇ ਕਿਹੜੇ ਕੈਂਡੀਡੇਟ ਨਾਲ ਤੁਰੇ ਹੋਏ ਤੁਸੀਂ ਅੱਜ?
ਸਾਰੇ ਸਾਡੇ ਵਾਸਤੇ ਵਧੀਆ ਨੇ। ਮੈਂ ਤਾਂ ਮੁਖਤਿਆਰ ਸਿੱਧੂ ਨਾਲ ਤੁਰਿਆ।
ਅੱਛਾ ਜੀ, ਉਹਨਾਂ ਨੂੰ ਜਿਤਾਉਂਗੇ?
ਹਾਂ, ਜਿਤਾਉਣ ਵਾਸਤੇ ਹੁੰਦਾ ਬੰਦਾ ਜੋ ਨਾਲ ਤੁਰਦਾ।
ਪੂਰਾ ਜ਼ੋਰ ਲਾ ਰੱਖਿਆ।
ਜ਼ੋਰ ਤਾਂ ਜਿੰਨਾ ਕੁ ਹੁੰਦਾ ਹਰੇਕ ਲਾਉਂਦਾ।
ਕੋਈ ਸਹਿਮਤੀ ਸਹਿਮਤੀ ਦਾ ਹੈਗਾ ਕੋਈ, ਬਣ ਜੂ ਚਾਂਸ ਕੋਈ ਅੱਜ?
ਦੂਜੇ ਕਿਹੜਾ ਘੱਟ ਲਾਉਣਗੇ। ਸਹਿਮਤੀ ਦੇ ਚਾਂਸ ਆ, ਖੜੇ ਨੇ ਸਾਰੇ, ਸਹਿਮਤੀ ਵਾਲੇ ਖੜੇ ਨੇ।
ਠੀਕ ਹੈ ਜੀ, ਠੀਕ ਹੈ।
ਸਹਿਮਤੀ ਚੰਗੀ ਹੈ, ਜੇ ਸਹਿਮਤੀ ਹੋ ਜਾਏ, ਅਸੀਂ ਸਹਿਮਤੀ ਹੀ ਚਾਹੁੰਦੇ ਹਾਂ।
ਠੀਕ ਹੈ ਜੀ, ਠੀਕ ਹੈ।